ਪਿਤਾ ਸਮਾਨ ਬਜ਼ੁਰਗ, ਮੇਰੀਆਂ ਮਾਤਾਵਾਂ, ਭੈਣਾਂ, ਛੋਟੇ ਬੱਚੇ, ਮੇਰੇ ਹਮ ਉਮਰ ਵੀਰ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੋਈ 2 ਕਿਲੋਮੀਟਰ ਪਿੱਛੇ ਗੱਡੀ ਰੋਕੀ ਤੇ ਜੋ ਨਜ਼ਾਰਾ ਤੁਹਾਡਾ, ਜੋ ਜਜ਼ਬਾ, ਜੋ ਮਾਹੌਲ ਦੇਖਦੇ ਆਏ ਆ, ਉਹ ਅਕਲਾਂ ਤੋਂ, ਉਹ ਸਮਝਾਂ ਤੋਂ ਉੱਪਰ। ਜਦੋਂ ਅਸੀਂ ਕੋਈ ਗੁਰੂ ਦੀ ਬਖਸ਼ਿਸ਼ ਦੀ ਗੱਲ ਕਰਦੇ ਹਾਂ ਤੇ ਉਹ ਬਖਸ਼ਿਸ਼ ਕਿਸੇ ਨੇ ਦੇਖਣੀ ਹੋਵੇ ਤਾਂ ਉਹ ਫਿਰ ਇੱਥੇ ਆ ਕੇ ਇੱਕ ਵਾਰੀ ਗੇੜਾ ਦੇਵੇ। ਮੈਂ ਕੋਈ ਲੀਡਰ ਨਹੀਂ, ਕੋਈ ਸਪੀਚ ਨਾ ਕਰਨੀ ਆਉਂਦੀ ਆ। ਮੈਨੂੰ ਇੰਨਾ ਕੁ ਫਖਰ ਹੈ ਜ਼ਰੂਰ ਕਿ ਮੈਂ ਪਿਛਲੇ 28-30 ਸਾਲਾਂ ਤੋਂ ਤੁਹਾਡਾ ਬੀਬਾ ਪੁੱਤ ਬਣ ਕੇ ਜੋ ਵੀ Punjabi ਜ਼ੁਬਾਨ, ਗਾਇਕੀ ਜਾਂ ਫਿਲਮਾਂ ਦੇ ਜ਼ਰੀਏ ਕੋਈ ਥੋੜ੍ਹਾ ਬਹੁਤਾ ਮੈਂ ਕੰਮ ਕਰ ਸਕਿਆ, ਇਹ ਸੋਚ ਕੇ ਕਿ ਇਹ ਮੇਰੇ ਗੀਤ, ਇਹ ਮੇਰੀਆਂ ਫਿਲਮਾਂ ਆ ਸਾਹਮਣੇ ਬੈਠੇ ਜਿਹੜੇ ਬਜ਼ੁਰਗ, ਨੌਜਵਾਨ ਵੀਰ, ਮੇਰੀਆਂ ਭੈਣਾਂ, ਮਾਵਾਂ, ਉਹਨਾਂ ਨੇ ਦੇਖਣੇ ਸੁਣਨੇ ਆ। ਇਸ ਜ਼ਿੰਮੇਵਾਰੀ ਨਾਲ ਮੈਂ ਕੰਮ ਕੀਤਾ। ਜੋ ਅਸੀਂ ਬਣੇ ਆ, ਜੇ ਅੱਜ ਤੁਸੀਂ ਕਹਿੰਦੇ ਹੋ ਫਲਾਨਾ ਕਲਾਕਾਰ ਫਿਲਮ ਵਾਲਾ ਆ ਗਿਆ, ਉਹਨਾਂ ਨੂੰ ਬਣਾਉਣ ਵਾਲੇ ਤੁਸੀਂ ਹੋ। ਤੁਹਾਡੇ ਘਰੋਂ ਤੁਹਾਡੀਆਂ ਖੁਸ਼ੀਆਂ ਵਿੱਚ ਅਸੀਂ ਖਾੜੇ ਲਾਏ, ਸਾਡੀਆਂ ਕੋਠੀਆਂ, ਸਾਡੇ ਮਹਿਲ ਖੜੇ ਹੋਏ, ਤੇ ਅੱਜ ਜਦ ਤੁਹਾਡੇ ਤੇ ਦੁੱਖ ਦੀ ਘੜੀ ਆ ਤੇ ਸਾਡਾ ਤੁਹਾਡੇ ਨਾਲ ਤੁਰਨਾ, ਤੁਹਾਡੀ ਆਵਾਜ਼ ਬਣਨਾ, ਉਹ ਆਵਾਜ਼ ਨੂੰ ਹੋਰ ਬੁਲੰਦ ਕਰਨਾ, ਇਹ ਸਾਡੀ ਡਿਊਟੀ ਆ। ਇਹ ਡਿਊਟੀ ਆ, ਇਹ ਕੋਈ ਅਹਿਸਾਨ ਨਹੀਂ। ਮੈਂ 25 ਸਤੰਬਰ ਜਿੱਦਣ ਨਾਭੇ ਪਹਿਲਾ ਵੱਡਾ ਇਕੱਠ ਪੰਜਾਬ ਬੰਦ ਕਾਲ ਹੋਇਆ ਸੀ, ਉਸੇ ਦਿਨ ਤੋਂ 8-10 ਵਾਰ, 12 ਵਾਰ ਜਿੱਥੇ ਵੀ ਜਾ ਸਕਿਆ ਮੈਂ, ਉਸੇ ਦਿਨ ਤੋਂ Punjabi ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ, ਅਸੀਂ ਉਹਨਾਂ ਦੇ ਪਿੱਛੇ ਆ। ਤੇ ਜਿੰਨਾ ਕੁ ਅਸੀਂ ਇੱਕ ਕਲਾਕਾਰ ਦੇ ਤੌਰ ਤੇ, ਜਿਵੇਂ ਬਾਕੀ ਸਾਰੇ ਅਲੱਗ-ਅਲੱਗ ਕਿੱਤਿਆਂ ਵਾਲੇ ਲੋਕ ਕਿਸਾਨਾਂ ਮਗਰ ਤੁਰ ਕੇ ਥੋੜਾ ਬਹੁਤਾ ਆਪਦਾ ਯੋਗਦਾਨ ਪਾ ਰਹੇ ਆ, ਉਹ ਅਸੀਂ ਪਾ ਰਹੇ ਹਾਂ। ਦੁਨੀਆ ਦੇ ਅੱਜ ਮੀਡੀਏ ਦੇ ਵਿੱਚ, ਦੁਨੀਆ ਦੇ ਵਿੱਚ ਇਹ ਗੱਲਾਂ ਹੋ ਰਹੀਆਂ ਕਿ ਇੰਨੇ ਸ਼ਾਂਤਮਈ ਤਰੀਕੇ ਦੇ ਨਾਲ ਪਿੱਛੇ ਜੇ ਬਲੈਕ ਲਾਈਵਜ਼ ਮੈਟਰ ਅਮਰੀਕਾ ਦੇ ਵਿੱਚ ਬਹੁਤ ਵੱਡਾ ਅੰਦੋਲਨ ਹੋਇਆ, ਜਿਹੜਾ ਕਾਲੇ ਲੋਕਾਂ ਦੇ ਨਾਲ ਉੱਥੇ ਜਿਹੜੀਆਂ ਜ਼ਿਆਦਤੀਆਂ ਕੀਤੀਆਂ ਜਾਂਦੀਆਂ, ਪਰ ਉਹਦੀਆਂ ਵੀ ਦੂਜੇ ਚੌਥੇ ਦਿਨ ਦੁਕਾਨਾਂ ਭੰਨਦਿਆਂ ਨੂੰ, ਲੁੱਟਾਂ ਖੋਹਾਂ ਹੁੰਦੀਆਂ, ਉਹ ਮੀਡੀਆ ਦੇ ਵਿੱਚ ਨਜ਼ਰ ਆਉਣ ਲੱਗ ਗਈਆਂ ਸੀ। ਉਸ ਦੇ ਉਲਟ ਤੁਹਾਡੇ ਤੇ ਪਾਣੀ ਦੀਆਂ ਬੁਛਾੜਾਂ, ਡਾਂਗਾਂ ਪਈਆਂ, ਸਾਡੇ 80-80 ਸਾਲਾਂ ਦੇ ਬਜ਼ੁਰਗਾਂ ਨੇ ਉਹ ਝੱਲੀਆਂ ਤੇ ਘੰਟੇ ਬਾਅਦ ਉਹਨਾਂ ਨੂੰ ਲੰਗਰ ਛਕਾ ਰਹੇ, ਉਹਨਾਂ ਨੂੰ ਪਾਣੀ ਵਰਤਾ ਰਹੇ। ਮੇਰੀ ਉਹ ਧੰਨ ਉਹ ਨੌਜਵਾਨ, ਧੰਨ ਉਹ ਮਾਵਾਂ, ਉਹ ਕੁੱਖਾਂ ਨੇ ਜਿਨ੍ਹਾਂ ਉਹ ਨੌਜਵਾਨਾਂ ਨੂੰ ਜੰਮਿਆ। ਇੱਥੇ ਆ ਕੇ ਹੀਰੋ ਬਣ ਕੇ ਅਸੀਂ ਸਾਰੇ ਫੋਟੋ ਖਿਚਾ ਕੇ ਤੁਰ ਜਾਂਦੇ ਆ। ਜਿਹੜੇ 25 ਤੇ 26 ਨੂੰ ਪਹਿਲਾਂ ਤੂਫਾਨਾਂ ਦੇ ਮੂੰਹ ਮੋੜੇ ਜਿਨ੍ਹਾਂ ਨੇ, ਉਹਨਾਂ ਦੇ ਸ਼ਾਇਦ ਅਸੀਂ ਕਿਸੇ ਨੇ ਚਿਹਰੇ ਹੀ ਨਹੀਂ ਦੇਖਣੇ ਕਦੇ। ਸਤਿ ਸ੍ਰੀ ਅਕਾਲ। ਤੇ ਬਸ ਮੇਰੀ ਇੰਨੀ ਕੁ ਗੁਜ਼ਾਰਿਸ਼ ਆ, ਦੁਨੀਆ ਦਾ ਮੈਂ ਪੜ੍ਹਦਾ, ਲਿਖਦਾ, ਵਿਚਾਰਦਾ, ਜਦੋਂ ਇੱਕੋ ਗੱਲ ਕਿ ਸਾਡਾ ਇਹ ਸੰਘਰਸ਼ ਪੀਸਫੁੱਲ ਆ, ਸ਼ਾਂਤਮਈ ਆ, ਤੇ ਅਸੀਂ ਆਪਣੀਆਂ ਸ਼ਾਂਤਮਈ ਤਰੀਕੇ ਦੇ ਨਾਲ ਇਹ ਮੰਗਾਂ ਮੰਗਵਾਉਣੀਆਂ, ਮਨਾਉਣੀਆਂ। ਇਹ ਨੌਜਵਾਨ ਵੀਰਾਂ ਨੂੰ ਮੇਰੀ ਹੱਥ ਜੋੜ ਕੇ, ਉਹਨਾਂ ਦੇ ਪੈਰਾਂ ਤੇ ਚਰਨਾਂ ਤੇ ਹੱਥ ਜੋੜ ਕੇ ਇਹ ਮੇਰੀ ਰਿਕੁਐਸਟ ਆ, ਤੁਸੀਂ ਬਹੁਤ ਸੰਤੋਖ ਦੇ ਨਾਲ ਬੜੇ ਪੰਜਾਬ ਦੇ ਸਾਊ ਲਾਡਲੇ ਪੁੱਤ, ਆਗਿਆਕਾਰੀ ਪੁੱਤ ਬਣ ਕੇ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਹੋ। ਕਿਸੇ ਇੱਕ ਜਗ੍ਹਾ ਇੱਥੋਂ 2-4 ਕਿਲੋਮੀਟਰ, 5 ਕਿਲੋਮੀਟਰ ਚਲੇ ਜਾਓ, ਕਿਤੇ ਕੋਈ 1% ਵੀ ਸ਼ਿਕਾਇਤ ਤੁਹਾਡੇ ਪ੍ਰਤੀ ਕੋਈ ਕਰ ਨਹੀਂ ਸਕਦਾ। ਪਰ ਉਸ ਦੇ ਬਾਵਜੂਦ ਤੁਸੀਂ ਛੋਟੇ ਵੀਰ ਹੋ, ਤੁਹਾਨੂੰ ਸਮਝਾਉਣਾ, ਕਹਿਣਾ, ਬਾਰ-ਬਾਰ ਬੋਲਣਾ ਸਾਡਾ ਫਰਜ਼ ਬਣਦਾ। ਵੱਡਾ ਭਾਈ, ਚਾਚਾ, ਤਾਇਆ, ਬਾਪੂ ਉਹ ਘੂਰਦੇ ਹੀ ਰਹਿੰਦੇ ਹੁੰਦੇ ਆ। ਜਵਾਕ 'ਚ ਹਮੇਸ਼ਾ ਜਵਾਕ ਗਲਤ ਨਹੀਂ ਹੁੰਦਾ, ਪਰ ਉਹ ਘੂਰਦੇ ਰਹਿੰਦੇ ਆ ਕਿ ਕਿਤੇ ਬਾਈ ਚਾਂਸ ਕੋਈ ਗਲਤ ਸਟੈਪ ਚੁੱਕ ਨਾ ਲਵੇ। ਸੋ ਮੇਰੀ ਇਹ ਗੁਜ਼ਾਰਿਸ਼ ਆ, ਮਾਲਕ ਕਰੇ, ਪ੍ਰਮਾਤਮਾ ਇਹ ਅਰਦਾਸ ਹੈ ਕਿ ਤੁਸੀਂ ਇਸੇ ਤਰ੍ਹਾਂ ਹੀ ਇਹ ਮੋਰਚਾ ਫਤਿਹ ਕਰਕੇ ਸੁੱਖੀ ਸਾਂਦੀ ਸਾਰੇ ਆਪਦੇ ਘਰਾਂ ਦੇ ਵਿੱਚ ਵਾਪਸ ਜਾਓ। ਗੁਰੂ ਮਹਾਰਾਜ ਜ਼ਰੂਰ ਮਿਹਰ ਕਰੂ। ਇੰਨੀ ਸੰਗਤ ਦੀ ਇਹ ਮਿਹਨਤ, ਇਹ ਅਰਦਾਸ ਕਦੇ ਬੇਅਰਥੀ ਨਹੀਂ ਜਾ ਸਕਦੀ। ਮੈਂ ਇੱਕ ਵਾਰ ਫੇਰ ਸਮੂਹ ਕਿਸਾਨ ਜਥੇਬੰਦੀਆਂ, ਜਿਨ੍ਹਾਂ ਦਾ ਇੱਕ ਲੰਮਾ ਇਤਿਹਾਸ ਹੈ, ਉਂਗਲਾਂ ਚੁੱਕਣੀਆਂ, ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ, ਗੱਲਾਂ ਕਰਨ ਸੁਖਾਲੀਆਂ ਪਰ ਕਠਿਨ ਪਾਲਣੇ ਬੋਲ, ਬਾਪੂ ਜੀ ਪਾਰਸ ਨੇ ਕਦੇ ਲਿਖਿਆ ਸੀ। ਸੋ ਉਹਨਾਂ ਦੀ ਅਸੀਂ ਅਗਵਾਈ ਵਿੱਚ ਜਦ ਇਹ ਬਿੱਲਾਂ ਬਾਰੇ ਕੋਈ ਜਾਣਦਾ ਵੀ ਨਹੀਂ ਸੀ, ਕਿਸੇ ਨੂੰ ਕੋਈ ਪਤਾ ਨਹੀਂ ਸੀ ਕਿ ਕੀ ਹੋ ਰਿਹਾ, ਕੀ ਸਰਕਾਰ ਕਰਨ ਜਾ ਰਹੀ ਹੈ। ਉਦੋਂ ਤੋਂ ਉਹ ਲੱਗੇ ਹੋਏ ਆ, ਉਹਨਾਂ ਪਿੱਛੇ ਤੁਰੀਏ। ਔਰ ਤੁਹਾਡਾ ਜਿਹੜਾ ਇਹ ਵੱਡਾ ਇਕੱਠ ਤੇ ਇਸ ਵੇਲੇ ਪੂਰਾ ਦੁਨੀਆ ਭਰ ਦਾ Punjabi, ਉਹਨਾਂ ਦਾ ਵੱਸ ਚੱਲੇ, ਕੈਨੇਡਾ, ਅਮਰੀਕਾ, ਇੰਗਲੈਂਡ ਬੈਠੇ, ਆਸਟ੍ਰੇਲੀਆ, ਨਿਊਜ਼ੀਲੈਂਡ, ਉਹਨਾਂ ਦਾ ਵੱਸ ਚੱਲੇ ਤਾਂ ਉਹ ਇੱਥੇ ਪਹੁੰਚੇ ਵੇ ਹੋਣ। ਸੋ ਐਡੀ ਵੱਡੀ ਇੱਕ ਤਾਕਤ ਤੁਹਾਡੇ ਪਿੱਛੇ ਖੜੀ ਆ। ਸਾਰਾ ਮੀਡੀਆ, ਸਾਰੇ ਮੇਰੇ ਦੁਨੀਆ ਭਰ ਦੇ Punjabi ਵੀਰ ਜਿਵੇਂ ਵੀ ਯੋਗਦਾਨ ਪਾ ਸਕਦੇ ਆ, ਪਾ ਰਹੇ ਆ। ਹਰਿਆਣੇ ਦੇ ਸਾਡੇ ਵੀਰ, ਉਹ ਸ਼ੇਰ ਭਰਾ ਬਣ ਕੇ, ਜਦੋਂ ਭਰਾ ਤੇ ਕੋਈ ਬਿਪਤਾ, ਕੋਈ ਆਫਤ ਪਵੇ ਤਾਂ ਛੋਟਾ ਛਾਤੀ ਤਾਣ ਕੇ ਸਾਹਮਣੇ ਖੜਦਾ। ਹਰਿਆਣੇ ਵਾਲੇ ਖੜੇ ਆ ਛਾਤੀ ਤਾਣ ਕੇ। ਏਕਾ ਰੱਖਿਓ, ਬਸ ਏਕੇ ਵਿੱਚ ਜਿੱਤ ਹੈ। ਇੰਨੀ ਕੁ ਮੇਰੀ ਹਾਜ਼ਰੀ ਕਬੂਲਿਓ। ਮੇਰੇ ਨਾਲ ਅੱਜ ਪੰਜਾਬ ਦੀ ਜਿਹੜੀ ਲੋਕ ਗਾਇਕੀ, ਉਹਦੇ ਵਿੱਚ ਅਕਸਰ ਪਿਛਲੇ 40, 50, 60 ਸਾਲਾਂ ਤੋਂ ਤੁਸੀਂ ਨਾਂ ਸੁਣਦੇ ਹੋ, ਸਰਦਾਰ ਬਾਬੂ ਸਿੰਘ ਮਾਨ ਮਰਾੜਾਂ ਵਾਲਾ, ਉਹ ਵੀ ਆਏ ਨੇ, ਉਹਨਾਂ ਦੀ ਵੀ ਹਾਜ਼ਰੀ ਕਬੂਲਿਓ। ਅਸੀਂ ਸਟਾਲਨ ਵੀਰ ਹਮੇਸ਼ਾ ਜਿਹੜੇ ਪੰਜਾਬ ਦੇ ਪਿੰਡਾਂ ਦੀ ਪੰਜਾਬੀਅਤ ਦੀ ਹਮੇਸ਼ਾ ਗੱਲ ਕੀਤੀ ਆਪਣੇ ਗੀਤਾਂ ਦੇ ਵਿੱਚ, ਪ੍ਰਗਟ ਸਿੰਘ ਲਿੱਦੜਾਂ ਬਾਈ ਜੀ, ਉਹਨਾਂ ਦਾ ਬੇਟਾ ਸਟਾਲਨ ਵੀਰ, ਮੇਰਾ ਬੇਟਾ ਅਵਕਾਸ਼, ਅਸੀਂ ਸਾਰੇ ਪਹੁੰਚੇ ਹਾਂ, ਤੁਹਾਡੇ ਨਾਲ ਆ। ਦੋ ਬੋਲ ਮੈਨੂੰ ਇਜਾਜ਼ਤ ਹੋਵੇ, ਮੈਂ ਟਾਈਮ ਬਹੁਤ ਲੈ ਲਿਆ, ਮੈਂ ਦੋ ਬੋਲ ਜ਼ਰੂਰ ਬੋਲਣਾ ਚਾਹੁੰਦਾ ਕਿਉਂਕਿ ਕਿ ਮੈਂ ਗਾਇਕ ਹਾਂ, ਮੈਨੂੰ ਲੱਗਦਾ ਕਿ ਮੇਰੀ ਗਾਇਕੀ ਹੈ ਜਿਹੜੀ ਉਹ ਹਾਜ਼ਰੀ ਫੇਰ ਹਾਜ਼ਰੀ ਹੋਊ ਜੇ ਮੈਂ ਦੋ ਬੋਲ ਗੀਤ ਦੇ ਬੋਲ ਸਕਾਂ। ਨੀ ਉਹ ਕਾਫਲੇ ਤੂਫਾਨਾਂ ਵਾਂਗੂ ਚੜੇ ਆਉਂਦੇ ਨੇ, ਅੱਕੇ ਹੋਏ ਰੋਹ ਨਾਲ ਭਰੇ ਆਉਂਦੇ ਨੇ। ਨੀ ਉਹ ਕਾਫਲੇ ਤੂਫਾਨਾਂ ਵਾਂਗੂ ਚੜੇ ਆਉਂਦੇ ਨੇ, ਅੱਕੇ ਹੋਏ ਰੋਹ ਨਾਲ ਭਰੇ ਆਉਂਦੇ ਨੇ। ਨੀ ਮਹਿਲਾਂ ਵਿੱਚੋਂ ਨਿਕਲ ਕੇ ਤੂੰ ਤੱਕ ਦਿੱਲੀਏ, ਨੀ ਮਹਿਲਾਂ ਵਿੱਚੋਂ ਨਿਕਲ ਕੇ ਤੱਕ ਦਿੱਲੀਏ, ਇਹ ਮੁੜਦੇ ਨਹੀਂ ਲਏ ਬਿਨਾਂ ਹੱਕ ਦਿੱਲੀਏ, ਹੁਣ ਮੁੜਦੇ ਨਹੀਂ ਲਏ ਬਿਨਾਂ ਹੱਕ ਦਿੱਲੀਏ। ਇਹ ਸਬਰਾਂ ਨੂੰ ਪੱਲਿਆਂ 'ਚ ਬੰਨ ਨਿਕਲੇ, ਸਬਰਾਂ ਨੂੰ ਪੱਲਿਆਂ 'ਚ ਬੰਨ ਨਿਕਲੇ, ਤੇ 6-6 ਮਹੀਨਿਆਂ ਦਾ ਲੈ ਕੇ ਅੰਨ ਨਿਕਲੇ। ਇਹ ਸਬਰਾਂ ਨੂੰ ਪੱਲਿਆਂ 'ਚ ਬੰਨ ਨਿਕਲੇ, ਤੇ 6-6 ਮਹੀਨਿਆਂ ਦਾ ਲੈ ਕੇ ਅੰਨ ਨਿਕਲੇ। ਨੀ ਕੱਢ ਕੇ ਮੁੜਾਂਗੇ ਤੇਰਾ ਸ਼ੱਕ ਦਿੱਲੀਏ, ਨੀ ਕੱਢ ਕੇ ਮੁੜਾਂਗੇ ਤੇਰਾ ਸ਼ੱਕ ਦਿੱਲੀਏ, ਇਹ ਮੁੜਦੇ ਨਹੀਂ ਲਏ ਬਿਨਾਂ ਹੱਕ ਦਿੱਲੀਏ, ਹੁਣ ਮੁੜਦੇ ਨਹੀਂ ਲਏ ਬਿਨਾਂ ਹੱਕ ਦਿੱਲੀਏ, ਇਹ ਮੁੜਦੇ ਨਹੀਂ ਲਏ ਬਿਨਾਂ ਹੱਕ ਦਿੱਲੀਏ।
ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਬਹੁਤ ਮਿਹਰਬਾਨੀ, ਮੈਂ ਬਹੁਤ ਟਾਈਮ ਲੈ ਲਿਆ। ਬਾਬੂ ਸਿੰਘ ਮਾਨ ਸਾਹਿਬ, ਮਰਾੜਾਂ ਵਾਲਾ ਬਾਬੂ ਸਿੰਘ ਮਾਨ, ਦੋ ਲਫ਼ਜ਼।